ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਇਹਦੇ ਵਿੱਚ ਪੰਜਾਬ ਦੀਆਂ ਪੋਸਟਾਂ ਹੈ, ਰੈਗੂਲਰ ਪੋਸਟਾਂ ਜਾਰੀ ਕੀਤੀਆਂ ਗਈਆਂ, ਜਿਨ੍ਹਾਂ ਦੇ ਲਈ ਯੋਗਤਾ 10ਵੀਂ ਪਾਸ ਰਹਿਣ ਵਾਲੀ ਹੈ। ਤਾਂ 10ਵੀਂ ਪਾਸ ਕੈਂਡੀਡੇਟਸ ਦੇ ਲਈ ਬਹੁਤ ਵਧੀਆ ਮੌਕਾ ਹੈ ਰੈਗੂਲਰ ਨੌਕਰੀ ਤੇ ਸਿਲੈਕਸ਼ਨ ਲੈਣ ਦਾ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬਿਨਾਂ ਕਿਸੇ ਦੇਰੀ ਸਿੱਧੇ ਆਪਾਂ ਨੋਟੀਫਿਕੇਸ਼ਨ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਪੋਸਟਾਂ ਦੇ ਸੰਬੰਧ ਵਿੱਚ ਤਰੀਕਾਂ ਦੀ ਗੱਲ ਕਰਦੇ ਹਾਂ ਜੀ। ਇਸ਼ਤਿਹਾਰ ਜੋ ਜਾਰੀ ਹੋਇਆ ਪੋਸਟਾਂ ਦਾ 17/11/2025 ਨੂੰ। ਆਨਲਾਈਨ ਅਪਲਾਈ ਕਰਨਾ ਸ਼ੁਰੂ 21/11/2025 ਤੋਂ ਹੋਣਾ ਜੀ ਇਹਨਾਂ ਦੀ ਵੈਬਸਾਈਟ ਤੇ, ਤੇ ਅੰਤਿਮ ਮਿਤੀ 15 ਦਸੰਬਰ 2025 ਰਹੂਗੀ, ਸ਼ਾਮ 5 ਵਜੇ ਤੱਕ ਅਪਲਾਈ ਕਰ ਸਕੋਗੇ। ਫੀਸ ਭਰਨ ਦੇ ਲਈ ਆਖਰੀ ਮਿਤੀ 17/12/2025 ਰਹਿਣ ਵਾਲੀ ਹੈ ਜੀ ਇਹਨਾਂ ਪੋਸਟਾਂ ਦੇ ਲਈ। ਤਾਂ ਅੱਗੇ ਪੋਸਟਾਂ ਦੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੱਖ-ਵੱਖ ਜੋ ਪੋਸਟਾਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਜਾਰੀ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ, ਕਿਹੜੇ ਵਿਭਾਗ 'ਚ ਕਿੰਨੀਆਂ ਪੋਸਟਾਂ ਨੇ ਜੀ। ਆਮ ਰਾਜ ਪ੍ਰਬੰਧ ਵਿਭਾਗ ਸੇਵਾਦਾਰ ਦੀ ਪੋਸਟ ਹੈ ਜੀ, 150 ਪੋਸਟਾਂ ਜਾਰੀ ਹੋਈਆਂ। ਡੇਅਰੀ ਵਿਕਾਸ ਵਿਭਾਗ ਸੇਵਾਦਾਰ ਦੀਆਂ ਪੋਸਟਾਂ ਨੇ ਜੀ 22। ਡਿਪਟੀ ਕਮਿਸ਼ਨਰ ਮਾਨਸਾ ਸੇਵਾਦਾਰ ਦੀਆਂ ਪੋਸਟਾਂ ਨੇ 18 ਜੀ। ਚੀਫ ਆਡੀਟਰ ਸੇਵਾਦਾਰ ਦੀਆਂ 15 ਪੋਸਟਾਂ ਨੇ ਜੀ। ਡਾਇਰੈਕਟਰ ਮੱਛੀ ਤੇ ਪਾਲਣ ਵਿਭਾਗ ਸੇਵਾਦਾਰ 11 ਪੋਸਟਾਂ ਨੇ ਜੀ। ਆਮ ਰਾਜ ਪ੍ਰਬੰਧ ਵਿਭਾਗ 22 ਪੋਸਟਾਂ ਨੇ ਜੀ, ਚੌਕੀਦਾਰ ਦੀਆਂ ਪੋਸਟਾਂ ਨੇ ਜੀ ਇਹ। ਡਾਇਰੈਕਟਰ ਮੱਛੀ ਤੇ ਪਾਲਣ ਵਿਭਾਗ ਚੌਕੀਦਾਰ 5 ਪੋਸਟਾਂ ਨੇ ਜੀ। ਡੇਅਰੀ ਵਿਕਾਸ ਵਿਭਾਗ ਸਵੀਪਰ ਕਮ ਚੌਕੀਦਾਰ 4 ਪੋਸਟਾਂ ਨੇ ਜੀ। ਡਾਇਰੈਕਟਰ ਮੱਛੀ ਤੇ ਪਾਲਣ ਵਿਭਾਗ ਸਵੀਪਰ ਕਮ ਚੌਕੀਦਾਰ 6 ਪੋਸਟਾਂ ਨੇ ਜੀ। ਡਿਪਟੀ ਕਮਿਸ਼ਨਰ ਮਾਨਸਾ ਸਫਾਈ ਸੇਵਕ ਦੀਆਂ 5 ਪੋਸਟਾਂ ਨੇ ਜੀ। ਡਿਪਟੀ ਕਮਿਸ਼ਨਰ ਮਾਨਸਾ ਸਵੀਪਰ ਕਮ ਮਾਲੀ 1 ਪੋਸਟ ਹੈ ਜੀ। ਡਾਇਰੈਕਟਰ ਮੱਛੀ ਪਾਲਣ ਵਿਭਾਗ 68 ਪੋਸਟਾਂ ਨੇ ਜੀ, ਮੱਛੀ ਪਾਲਕ ਦੀਆਂ ਪੋਸਟਾਂ ਨੇ ਇਹ। ਅੱਗੇ ਡਾਇਰੈਕਟਰ ਮੱਛੀ ਪਾਲਣ ਵਿਭਾਗ ਮਾਲੀ ਕਮ ਚੌਕੀਦਾਰ 2 ਪੋਸਟਾਂ ਨੇ ਜੀ। ਡਾਇਰੈਕਟਰ ਮੱਛੀ ਪਾਲਣ ਵਿਭਾਗ ਬੋਟਮੈਨ 1 ਪੋਸਟ ਹੈ ਜੀ। ਡਾਇਰੈਕਟਰ ਮੱਛੀ ਪਾਲਣ ਵਿਭਾਗ ਲੈਬੋਰਟਰੀ ਅਟੈਂਡੈਂਟ 1 ਪੋਸਟ ਹੈ ਜੀ। ਤਾਂ ਇਹ ਕੁੱਲ 331 ਪੋਸਟਾਂ ਜਾਰੀ ਕੀਤੀਆਂ ਗਈਆਂ ਜੋ PSSSB ਵੱਲੋਂ ਜਾਰੀ ਕੀਤੀਆਂ ਗਈਆਂ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ। ਤਾਂ ਇਹ ਪੋਸਟਾਂ ਦੀ ਅੱਗੇ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ, ਕਿਹੜੀ ਕੈਟਾਗਰੀ ਦੇ ਲਈ ਕਿੰਨੀਆਂ ਪੋਸਟਾਂ ਜਾਰੀ ਹੋਈਆਂ। ਇਹ ਡਿਟੇਲ ਜਾਣਕਾਰੀ ਤੁਸੀਂ ਆਪਣੀ ਕੈਟਾਗਰੀ ਦੇ ਅਕੋਰਡਿੰਗ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਚੈੱਕ ਕਰ ਸਕਦੇ ਹੋ। ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਉੱਥੋਂ ਲੈ ਸਕਦੇ ਹੋ ਤੇ ਪੂਰਾ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਯੋਗਤਾ ਦੀ ਗੱਲ ਕਰਦੇ ਹਾਂ ਜੀ। ਇਹਨਾਂ ਪੋਸਟਾਂ ਦੇ ਲਈ ਜੋ ਯੋਗਤਾ ਇਹਨਾਂ ਵੱਲੋਂ ਰੱਖੀ ਗਈ ਹੈ, ਪੰਜਾਬ ਰਾਜ ਗਰੁੱਪ ਡੀ ਸਰਵਿਸਿਜ਼ ਰੂਲ ਦੇ ਅਨੁਸਾਰ ਜੋ ਸੋਧ ਕੀਤੀ ਗਈ ਹੈ, ਇਹਦੇ ਲਈ 10ਵੀਂ ਪਾਸ ਤੁਹਾਡੀ ਹੋਣੀ ਚਾਹੀਦੀ ਹੈ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਤੇ ਪੰਜਾਬੀ ਤੁਹਾਡੀ 10ਵੀਂ ਪੱਧਰ ਤੱਕ ਪਾਸ ਹੋਣੀ ਜ਼ਰੂਰੀ ਹੈ। ਜੇਕਰ ਤੁਹਾਡੀ ਪੰਜਾਬੀ ਪਾਸ ਨਹੀਂ, ਤੁਸੀਂ ਪੋਸਟਾਂ ਦੇ ਲਈ ਅਪਲਾਈ ਨਹੀਂ ਕਰ ਸਕਦੇ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਪੇ ਸਕੇਲ ਦੀ ਗੱਲ ਕਰ ਲੈਂਦੇ ਹਾਂ ਜੀ। 18,000 ਤੋਂ ਲੈ ਕੇ 56,900 ਤੱਕ ਲੈਵਲ 1 7 CPC ਦੇ ਅਨੁਸਾਰ ਹੀ ਤੁਹਾਡੀ ਤਨਖਾਹ ਰਹੂਗੀ ਇਹਨਾਂ ਪੋਸਟਾਂ ਦੇ ਲਈ। ਉਮਰ ਸੀਮਾ ਦੀ ਗੱਲ ਕਰੀਏ ਤਾਂ 1/1/2025 ਤੱਕ ਜਨਰਲ ਕੈਟਾਗਰੀ ਦੇ ਲਈ 18 ਤੋਂ 37 ਸਾਲ ਏਜ ਹੋਣੀ ਚਾਹੀਦੀ ਹੈ, ਤੇ ਵੱਖ-ਵੱਖ ਕੈਟਾਗਰੀ ਅਨੁਸਾਰ ਜੋ ਉਮਰ ਸੀਮਾ ਦੇ ਵਿੱਚ ਛੋਟ ਹੁੰਦੀ ਹੈ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ, ਉਹ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ। ਅੱਗੇ ਫੀਸ ਦਾ ਵੇਰਵਾ ਜੀ, ਆਮ ਵਰਗ ਜਨਰਲ ਦੇ ਲਈ, ਸੁਤੰਤਰਤਾ ਸੰਗਰਾਮੀ, ਖਿਡਾਰੀ ਦੇ ਲਈ 1000 ਰੁਪਇਆ ਫੀਸ ਰੱਖੀ ਗਈ ਹੈ। SC, BC, ਆਰਥਿਕ ਤੌਰ ਤੇ ਕਮਜ਼ੋਰ ਵਰਗ, EWS ਦੇ ਲਈ 250 ਰੁਪਇਆ ਫੀਸ ਰੱਖੀ ਗਈ ਹੈ ਜੀ। ਸਾਬਕਾ ਫੌਜੀ ਤੇ ਆਸ਼ਰਿਤ 200 ਰੁਪਇਆ ਜੋ ਫੀਸ ਹੈ ਰੱਖੀ ਗਈ ਹੈ। ਦਿਵਿਆਂਗਜਨਾਂ ਦੇ ਲਈ 500 ਰੁਪਇਆ ਫੀਸ ਰੱਖੀ ਗਈ ਹੈ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਇਹਨਾਂ ਪੋਸਟਾਂ ਦੇ ਲਈ ਜੋ ਚੋਣ ਵਿਧੀ ਰਹਿਣ ਵਾਲੀ, ਉਹ ਲਿਖਤੀ ਪੇਪਰ ਦੇ ਅਨੁਸਾਰ ਰਹੂਗੀ, ਜੋ ਤੁਹਾਡਾ objective type multiple choice question paper ਹੈ ਜੋ ਤੁਹਾਡਾ ਰਹਿਣ ਵਾਲਾ ਹੈ, ਤੇ ਇਹਦੇ ਮੈਰਿਟ ਦੇ ਅਨੁਸਾਰ ਹੀ ਤੁਹਾਡੀ ਜੋ ਸਿਲੈਕਸ਼ਨ ਰਹੂਗੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ PSSSB ਦੀ ਵੈਬਸਾਈਟ ਤੇ ਜਾ ਸਕਦੇ ਹੋ, sssb.punjab.gov.in। ਇਸ ਵੈਬਸਾਈਟ ਤੇ ਤੁਸੀਂ ਆਪਣੀਆਂ ਅਰਜ਼ੀਆਂ ਦੇ ਸਕੋਗੇ 21/11/2025 ਤੋਂ 15/12/2025 ਸ਼ਾਮ 5 ਵਜੇ ਤੱਕ। ਤਾਂ ਇਹ ਜੋ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਹ ਭਰਤੀ ਜਾਰੀ ਕੀਤੀ ਗਈ ਹੈ, ਇਹਨਾਂ ਵੱਲੋਂ ਇਹ ਪੋਸਟਾਂ ਜੋ ਭਰੀਆਂ ਜਾਣਗੀਆਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।